Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ। ਹੈਲਥੀ ਹਾਰਮੋਨ ਕਲੀਨਿਕ ਦੇ ਐਮ ਡੀ ਡਾਕਟਰ ਨਿਤਿਨ ਗੁਪਤਾ ਨੇ ਆਪਣਾ ਜਨਮ ਦਿਨ ਇੱਕ ਵਿਲੱਖਣ ਅਤੇ ਅਰਥਪੂਰਨ ਤਰੀਕੇ ਨਾਲ ਪੌਦੇ ਵੰਡ ਕੇ, ਖੁਸ਼ੀ ਫੈਲਾ ਕੇ ਅਤੇ ਹਰੇ ਭਰੇ ਵਾਤਾਵਰਣ ਨੂੰ ਉਤਸ਼ਾਹਿਤ ਕਰਕੇ ਮਨਾਇਆ। ਇਹ ਉਪਰਾਲਾ ਨਾ ਸਿਰਫ ਸਿਹਤ ਅਤੇ ਤੰਦਰੁਸਤੀ ਪ੍ਰਤੀ ਉਹਨਾਂ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ, ਸਗੋਂ ਭਾਈਚਾਰੇ ਨੂੰ ਵਾਪਸ ਦੇਣ ਪ੍ਰਤੀ ਉਹਨਾਂ ਦੇ ਸਮਰਪਣ ਨੂੰ ਵੀ ਦਰਸਾਉਂਦਾ ਹੈ। ਇਸ ਸਮਾਗਮ ਦੌਰਾਨ ਡਾਕਟਰ ਨਿਤਿਨ ਗੁਪਤਾ ਨੂੰ ਦਸਵੰਧ ਫਾਊਂਡੇਸ਼ਨ ਦੁਆਰਾ ਬਟਾਲਾ ਵਿੱਚ ਉਹਨਾਂ ਦੀਆਂ ਬੇਮਿਸਾਲ ਸਿਹਤ ਸੇਵਾਵਾਂ ਲਈ ਸਨਮਾਨਿਤ ਕੀਤਾ ਗਿਆ। ਫਾਊਂਡੇਸ਼ਨ ਦੇ ਸੰਸਥਾਪਕ ਜੋਗਿੰਦਰ ਅੰਗੁਰਾਲਾ, ਚੇਅਰਮੈਨ ਇਸ਼ੂ ਰਾਂਚਲ ਅਤੇ ਪ੍ਰਧਾਨ ਲਵਲੀ ਕੁਮਾਰ ਨੇ ਡਾਕਟਰ ਗੁਪਤਾ ਦੇ ਸਿਹਤ ਸੰਭਾਲ ਖੇਤਰ ਵਿੱਚ ਸ਼ਾਨਦਾਰ ਯੋਗਦਾਨ ਦੀ ਪ੍ਰਸ਼ੰਸਾ ਕੀਤੀ ਅਤੇ ਸਨਮਾਨਿਤ ਕੀਤਾ। ਜ਼ਿਕਰਯੋਗ ਹੈ ਕਿ ਡਾਕਟਰ ਗੁਪਤਾ ਦਾ ਹੈਲਥੀ ਹਾਰਮੋਨ ਕਲੀਨਿਕ ਉੱਚ ਪੱਧਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਜਾਣਿਆ ਜਾਂਦਾ ਹੈ ਅਤੇ ਇਹ ਮਾਨਤਾ ਬਟਾਲਾ ਵਿੱਚ ਇੱਕੋ ਮੋਹਰੀ ਸਿਹਤ ਸੰਭਾਲ ਪੇਸ਼ੇਵਰ ਵਜੋਂ ਉਹਨਾਂ ਦੀ ਸਾਖ ਨੂੰ ਹੋਰ ਮਜ਼ਬੂਤ ਕਰਦੀ ਹੈ। ਸ਼ਾਨਦਾਰ ਮਰੀਜ਼ਾਂ ਦੀ ਦੇਖਭਾਲ ਪ੍ਰਦਾਨ ਕਰਨ ਅਤੇ ਸਮੁੱਚੀ ਤੰਦਰੁਸਤੀ ਨੂੰ ਉਤਸ਼ਾਹਿਤ ਕਰਨ ਲਈ ਉਹਨਾਂ ਦੇ ਸਮਰਪਣ ਨੇ ਭਾਈਚਾਰੇ ਤੇ ਮਹੱਤਵਪੂਰਨ ਪ੍ਰਭਾਵ ਪਾਇਆ ਹੈ। ਇਸ ਮੌਕੇ ਤੇ ਦਿਹਾਤੀ ਪ੍ਰਧਾਨ ਸਰਪੰਚ ਜਸਪ੍ਰੀਤ ਸਿੰਘ ਢਿੱਲੋਂ, ਜਨਰਲ ਸਕੱਤਰ ਸੁਰਿੰਦਰਪਾਲ, ਜਗਦੀਸ਼ ਕੁਮਾਰ, ਸੀਨੀਅਰ ਉਪ ਪ੍ਰਧਾਨ ਉਪ ਪ੍ਰਧਾਨ ਹਰਪ੍ਰੀਤ ਮਠਾਰੂ, ਮੋਹਨ ਲਾਲ, ਰਜੀਵ ਧਵਨ, ਅਰੁਣ ਸੇਖੜੀ, ਸ਼ੈਲੀ ਭਗਤ, ਰਵਿੰਦਰ ਸਿੰਘ ਆਦਿ ਹਾਜ਼ਰ ਸਨ। ਆਓ ਤੁਹਾਨੂੰ ਦਿਖਾਵਾਂ ਤੋਂ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਤਹਿ ਦਿਲ ਤੋਂ ਦਸਵੰਧ ਫਾਊਂਡੇਸ਼ਨ ਦਾ ਅ, ਸ਼ੁਕਰੀਆ ਕਰਦਾ ਕਿ ਇਹਨਾਂ ਨੇ ਮੇਰੇ ਜਨਮ ਦਿਨ ਤੇ ਆ ਕੇ ਮੇਰੇ ਦਿਨ ਨੂੰ ਵਧੀਆ ਬਣਾਇਆ ਔਰ ਇਹਨਾਂ ਦੀ ਜਿਹੜੀ ਸੋਸ਼ਲ ਵਰਕਿੰਗ ਹੈ, ਉਹਦੇ 'ਚ ਮੈਂ ਬਹੁਤ ਅ, ਸ਼ੁਕਰਗੁਜ਼ਾਰ ਹਾਂ ਕਿ ਇਹ ਸੋਸ਼ਲੀ ਆਪਣੇ ਸਮਾਜ ਵਾਸਤੇ ਬਹੁਤ ਵੱਡਾ ਕੰਮ ਕਰ ਰਹੇ ਨੇ। ਮੈਂ ਚਾਹੁੰਦਾ ਕਿ ਉਹ ਵੀ ਅੱਗੇ ਕੰਮ ਕਰਦੇ ਰਹਿਣ ਔਰ ਉਹਨਾਂ ਨਾਲ ਰਲ ਕੇ ਅਸੀਂ ਵੀ ਅੱਗੇ ਅ, ਮਨੁੱਖਤਾ ਦੀ ਮ, ਦੀ ਦੀ ਸਮਾਜ ਦੀ ਸੇਵਾ ਕਰਦੇ ਰਹੀਏ।
ਡਾਕਟਰ ਸਾਹਿਬ, ਅੱਜ ਤੁਸੀਂ ਪਲਾਂਟਸ ਵੰਡੇ ਆ ਆਪਣੇ ਬਰਥਡੇ ਤੇ, ਇਦਾਂ ਦਾ ਮਨ 'ਚ ਕਿੱਦਾਂ ਦੀ ਆ ਗਈ ਗੱਲ, ਜਦ ਕਿ ਅਕਸਰ ਲੋਕ ਮਹਿੰਗੇ ਮਹਿੰਗੇ ਰੈਸਟੋਰੈਂਟ 'ਚ ਆਪਣਾ ਬਰਥਡੇ ਸੈਲੀਬ੍ਰੇਟ ਕਰਦੇ ਨੇ?
ਬੇਸਿਕਲੀ ਪਲਾਂਟ ਵੰਡਣ ਦਾ ਪਰਪਸ ਇਹੀ ਸੀਗਾ ਕਿ ਜਿਵੇਂ ਆਪਾਂ ਸ਼ੂਗਰ ਨੂੰ ਠੀਕ ਕਰਦੇ ਹਾਂ, ਆਉਣ ਵਾਲੇ ਬਿਹਤਰ ਫਿਊਚਰ ਵਾਸਤੇ ਆਪਾਂ ਪਲਾਂਟਸ ਵੰਡੇ ਹੈ ਤਾਂ ਕਿ ਆਪਣੇ ਪਲੈਨਟ ਨੂੰ ਵੀ ਬਿਹਤਰ ਬਣਾ ਸਕੀਏ, ਆਪਣੇ ਜਿਹੜੀ ਜਿਸ ਤਰ੍ਹਾਂ ਕਲਾਈਮੇਟ ਚੇਂਜ ਜਾਂ ਪੋਲਿਊਸ਼ਨ ਨੂੰ ਘਟਾਉਣ ਵਾਸਤੇ ਆਪਣੇ ਆਉਣ ਵਾਲੇ ਜਿਹੜੀ ਜਨਰੇਸ਼ਨ, ਜਿਹੜੀ ਪੀੜ੍ਹੀ ਹੈ, ਉਹਨਾਂ ਨਾਲ ਵਧੀਆ ਉਹਨਾਂ ਨੂੰ ਆਪਣਾ ਜਿਹੜਾ ਉਹ ਅ, ਸੁ- ਅ, ਸਾਫ਼ ਹਵਾ ਦਾ ਮੌਕਾ ਦੇਵਾਂਗੇ।
ਡਾਕਟਰ ਸਾਹਿਬ, ਹੈਲਦੀ ਰਹਿਣ ਵਾਸਤੇ ਤੁਸੀਂ ਇੱਕ ਕੀ ਸ਼ਾਰਟ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਹੈਲਦੀ ਰਹਿਣ ਵਾਸਤੇ ਮਤਲਬ ਥੋੜੀ ਜਿਹੀ ਸੈਰ, ਥੋੜੇ ਜਿਹੇ ਪਰਹੇਜ਼ ਔਰ ਟਾਈਮ ਸਿਰ ਅਗਰ ਜਿਹਨੂੰ ਦਵਾਈ ਚਾਹੀਦੀ ਹੈ, ਉਹ ਟਾਈਮ ਸਿਰ ਆਪਣਾ ਦਵਾਈ ਖਾਵੇ ਔਰ ਆਪਣੇ ਆਪ ਦਾ ਆਪਣਾ ਧਿਆਨ ਰੱਖੇ, ਸਟ੍ਰੈਸ ਫ੍ਰੀ ਰਵੇ। ਬਹੁਤਾ ਅ, ਬਹੁਤ ਜ਼ਿਆਦਾ ਕਿਸੇ ਵੀ ਫਿਊਚਰ ਤੋਂ ਔਰ ਪਾਸਟ ਤੋਂ ਬਹੁਤਾ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ ਹੈ। ਫਿਊਚਰ ਸਾਨੂੰ ਫੀਅਰ ਲਿਆਂਦਾ ਹੈ, ਪਾਸਟ ਜਿਹੜਾ ਸਾਨੂੰ ਉਦਾਸ ਕਰਦਾ ਹੈ ਤੇ ਮੂਮੈਂਟ ਵਿੱਚ ਰਹੀਏ।
ਡਾਕਟਰ ਨਿਤਿਨ ਗੁਪਤਾ ਜੀ, ਜਿਹੜੇ ਕਿ ਸ਼ੂਗਰ ਦੇ ਸਪੈਸ਼ਲਿਸਟ ਨੇ, ਇਹਨਾਂ ਦਾ ਅੱਜ ਜਨਮ ਦਿਨ ਹੈ। ਇਹਨਾਂ ਦੇ ਜਨਮ ਦਿਨ ਨੂੰ ਹੋਰ ਵਧੀਆ ਕਰਨ ਦੇ ਲਈ ਦਸਵੰਧ ਫਾਊਂਡ- ਫਾਊਂਡੇਸ਼ਨ ਦੀ ਸਮੁੱਚੀ ਟੀਮ ਨੇ ਫੈਸਲਾ ਕੀਤਾ ਸੀ ਵੀ ਡਾਕਟਰ ਸਾਹਿਬ ਦਾ ਜਨਮ ਦਿਨ ਮਨਾਉਣਾ ਹੈ, ਕਿਉਂਕਿ ਡਾਕਟਰ ਤਾਂ ਇੱਥੇ ਬਹੁਤ ਨੇ, ਲੇਕਿਨ ਡਾਕਟਰ ਨਿਤਿਨ ਗੁਪਤਾ ਜੀ ਜਿਹੜੀ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਸ਼ੂਗਰ ਦੇ ਵਿੱਚ ਜਿਹੜੀ ਇਹਨਾਂ ਦੀ ਮੁਹਾਰਤ ਹੈ ਔਰ ਬਹੁਤ ਸਾਰੇ ਪੇਸ਼ੈਂਟ ਇਹਨਾਂ ਕੋਲ ਠੀਕ ਹੋ ਕੇ ਨਵਾਂ ਜੀਵਨ ਲੈ ਰਹੇ ਨੇ। ਔਰ ਇਹਨਾਂ ਦਾ ਜਿਹੜਾ ਦੇਖਣ ਦਾ ਨਜ਼ਰੀਆ ਵਾ ਔਰ ਜਿਹੜੀ ਇਹਨਾਂ ਦੀ ਸੋਚ ਹੈ, ਉਹ ਬਹੁਤ ਵਧੀਆ। ਅੱਜ ਹੀ ਇਹਨਾਂ ਦਾ ਜਨਮ ਦਿਨ ਮਨਾਇਆ ਔਰ ਜਨਮ ਦਿਨ ਮਨਾ ਕੇ ਸਾਨੂੰ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਅਜਿਹੇ ਡਾਕਟਰ ਸਾਡੇ ਸ਼ਹਿਰ ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਨੇ, ਜਿਹੜੇ ਕਿ ਮਰੀਜ਼ਾਂ ਨੂੰ ਠੀਕ ਕਰ ਸਕਣ ਔਰ ਲੋਕਾਂ ਦਾ ਭਵਿੱਖ ਵਧੀਆ ਹੋਵੇ।
ਹਾਂਜੀ ਸਰ। ਅੱਜ ਅਸੀਂ ਡਾਕਟਰ ਨਿਤਿਨ ਗੁਪਤਾ ਜੀ ਸਾਡੇ ਬਹੁਤ ਰਿਸਪੈਕਟਡ ਨੇ ਸਾਡੇ ਲਈ। ਅਸੀਂ ਇਹਨਾਂ ਦਾ ਜਨਮ ਦਿਨ ਤੇ ਆਪਾਂ ਖੁਸ਼ੀਆਂ ਸਾਂਝੀਆਂ ਕਰਨ ਆਏ ਹਾਂ। ਮੈਂ ਬੇਨਤੀ ਕਰਨਾ ਚਾਹੂੰਗਾ ਕਿ ਡਾਕਟਰ ਨੂੰ ਪਰਮਾਤਮਾ ਦਾ ਦੂਸਰਾ ਰੂਪ ਕਿਹਾ ਜਾਂਦਾ ਤੇ ਪ੍ਰਤੱਖ ਵੀ ਹੈ। ਡਾਕਟਰ ਸਾਹਿਬ ਨੇ ਬਹੁਤ ਜ਼ਿਆਦਾ ਪੇਸ਼ੈਂਟਸ ਠੀਕ ਕੀਤੇ ਨੇ। ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਰਹਿੰਦਾ। ਪਿੱਛੇ ਜਦੋਂ ਅਸੀਂ ਆਪਣੀ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਸੀ, ਡਾਕਟਰ ਸਾਹਿਬ ਨੇ ਬਹੁਤ ਸਾਡੀ ਸਹਾਇਤਾ ਕੀਤੀ ਸੀ। ਉਹਦੇ 'ਚ ਫ੍ਰੀ ਮਰੀਜ਼ਾਂ ਨੂੰ ਸਾਰਿਆਂ ਨੂੰ ਐਡਵਾਈਸ ਵੀ ਦਿੱਤੀ ਸੀ। ਇਹਨਾਂ ਦਾ ਲੈਕਚਰ ਜਿਹੜਾ ਸੀ, ਉਹ ਬੜੀ ਦੂਰ ਦੂਰ ਤੱਕ ਵਾਇਰਲ ਹੋਇਆ ਤੇ ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਕਿ ਇਹਨਾਂ ਦੀ ਪਰਮਾਤਮਾ ਲੰਬੀ ਉਮਰ ਬਖਸ਼ੇ, ਇੱਦਾਂ ਹੀ ਇਹ ਸਮਾਜ ਦੇ ਤੇ ਪੇਸ਼ੈਂਟ ਦੀ ਇੱਦਾਂ ਹੀ ਹੈਲਪ ਕਰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਅੱਜ ਦਸਵੰਧ ਫਾਊਂਡੇਸ਼ਨ ਵੱਲੋਂ ਡਾਕਟਰ ਨਿਤਿਨ ਗੁਪਤਾ ਜੀ, ਜੋ ਸਾਡੇ ਜ਼ਿਲ੍ਹੇ ਦਾ ਮਾਣ ਨੇ, ਅ, ਸ਼ੂਗਰ ਰੋਗਾਂ ਦੇ ਮਾਹਿਰ ਨੇ, ਅੱਜ ਉਹਨਾਂ ਦਾ ਬਰਥਡੇ ਮਨਾਉਣ ਦਾ ਸਾਨੂੰ ਮੌਕਾ ਮਿਲਿਆ ਹੈ ਤੇ ਮੈਂ ਸਮਝਦਾ ਵਾਂ ਕਿ ਅਸੀਂ ਸਾਡੀ ਟੀਮ ਵਾਸਤੇ ਬਹੁਤ ਮਾਣ ਵਾਲੀ ਗੱਲ ਆ, ਕਿਉਂਕਿ ਡਾਕਟਰ ਸਾਹਿਬ ਜਿਹੜੇ ਆ ਕਿ ਉਹ ਅ, ਆਪਣੇ ਕਿੱਤੇ ਨਾਲ ਨਾਲ ਲੋਕਾਂ ਦੀ ਸੇਵਾ ਵੀ ਕਰ ਰਹੇ ਹਨ। ਜਦੋਂ ਵੀ ਸਾਡੀ ਐਨ ਜੀ ਓ ਨੂੰ ਕਦੀ ਇਹਨਾਂ ਦੀ ਪੈਂਦੀ ਹੈ ਜ਼ਰੂਰਤ, ਤੇ ਸਮੇਂ-ਸਮੇਂ ਤੇ ਸਾਨੂੰ ਜਿਹੜਾ ਵਾ ਗਾਈਡ ਕਰਦੇ ਰਹਿੰਦੇ ਹਨ ਤੇ ਸਾਡੇ ਜਿਹੜੇ ਆ ਬਲੱਡ ਕੈਂਪ ਤੇ ਔਰ ਦੂਸਰੇ ਮੈਡੀਕਲ ਕੈਂਪਾਂ 'ਤੇ ਸਾਨੂੰ ਸਹਿਯੋਗ ਵੀ ਕਰਦੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਹਮੇਸ਼ਾ ਤੇ ਇਹਨਾਂ ਦੀ ਗਾਈਡਲਾਈਨਸ 'ਤੇ ਅਸੀਂ ਜਿਹੜੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਤੇ ਬਹੁਤ ਜ਼ਿਆਦਾ ਮਨ ਮਾਣ ਫੀਲ ਹੋ ਰਿਹਾ ਕਿ ਡਾਕਟਰ ਸਾਹਿਬ ਦਾ ਅਸੀਂ ਸਾਰੀ ਟੀਮ ਜਿਹੜੀ ਆ ਬਰਥਡੇ ਮਨਾਉਣ ਵਾਸਤੇ ਇੱਥੇ ਆਏ ਹਾਂ। ਧੰਨਵਾਦ।